Aone Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਅਕਾਲੀ ਆਗੂ ਬੰਟੀ ਰੋਮਾਨਾ ਨੇ ਘੇਰੀ ਪੰਜਾਬ ਸਰਕਾਰ ਤੇ ਕਿਤੇ ਨਾ ਕਿਤੇ ਨਸ਼ਿਆਂ ਨੂੰ ਲੈ ਕੇ ਸਾਦੇ ਨਿਸ਼ਾਨੇ। ਤਾਂ ਜੇਕਰ ਗੱਲ ਕਰਦੇ ਹਾਂ ਇੱਥੇ ਅਕਾਲੀ ਦਲ ਦੀ, ਤਾਂ ਅਕਾਲੀ ਦਲ ਆਗੂ ਬੰਟੀ ਰੋਮਾਨਾ ਨੇ ਹਾਲਾਂਕਿ ਪੰਜਾਬ ਸਰਕਾਰ ਨੂੰ ਘੇਰੇ ਲਿਆ ਹੈ ਤੇ ਬਹੁਤ ਸਾਰੀਆਂ ਜਿਹੜੀ ਲਾਈਵ ਹੋ ਕੇ ਗੱਲਾਂ ਵੀ ਕਹੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਖਿਲਾਫ। ਸਭ ਤੋਂ ਵੱਡਾ ਮਸਲਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ, ਉਹ ਹੈ ਨਸ਼ਿਆਂ ਦਾ ਮਸਲਾ। ਤਾਂ ਜੇਕਰ ਨਸ਼ਿਆਂ ਦੀ ਗੱਲ ਕੀਤੀ ਜਾਵੇ ਤਾਂ ਹਾਲਾਂਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਨਸ਼ਿਆਂ ਨੂੰ ਲੈ ਕੇ ਜੋ ਕਹੀਆਂ ਜਾਂਦੀਆਂ ਨੇ ਆਗੂਆਂ ਦੇ ਵੱਲੋਂ, ਤੇ ਬਹੁਤ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਇਹਨਾਂ ਦੇ ਉੱਤੇ ਜਿਹੜੇ ਆਗੂ ਨੇ ਉਹ ਲਾਈਵ ਹੋ ਕੇ ਆਪਾਂ ਨੂੰ ਜਿਹੜੀ ਕਿਤੇ ਨਾ ਕਿਤੇ ਇਨਫੋਰਮੇਸ਼ਨ ਵੀ ਦਿੰਦੇ ਨੇ। ਪਰ ਜੇਕਰ ਇੱਥੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਨਸ਼ਿਆਂ ਨੂੰ ਲੈ ਕੇ ਇੱਥੇ ਬੰਟੀ ਰੋਮਾਨਾ ਕੀ ਬੋਲੇ ਨੇ, ਤਾਂ ਸਭ ਤੋਂ ਵੱਡੀ ਗੱਲ ਇੱਥੇ ਇਹ ਹੈ ਕਿ ਕਿਤੇ ਨਾ ਕਿਤੇ ਜੇਕਰ ਨਸ਼ਿਆਂ ਦੀ ਗੱਲ ਆਉਂਦੀ ਹੈ ਪੰਜਾਬ ਦੇ ਵਿੱਚ, ਤਾਂ ਹਮੇਸ਼ਾ ਹੀ ਨਸ਼ਿਆਂ ਦੇ ਉੱਤੇ ਜਿਹੜੇ ਲੋਕ ਬੋਲਦੇ ਨੇ ਉਹਨਾਂ ਦਾ ਸਭ ਤੋਂ ਪਹਿਲਾਂ ਸਵਾਲ ਹੀ ਸਰਕਾਰਾਂ ਤੇ ਹੁੰਦਾ ਹੈ ਕਿ ਸਰਕਾਰਾਂ ਨੇ ਇੱਥੇ ਅੱਜ ਤੱਕ ਨਸ਼ਿਆਂ ਨੂੰ ਰੋਕਣ ਦੇ ਲਈ ਜਾਂ ਕੰਟਰੋਲ ਕਰਨ ਦੇ ਲਈ ਆਖਿਰ ਕਿਹੜੇ ਕੰਮ ਕੀਤੇ ਨੇ। ਤਾਂ ਇੱਥੇ ਬੰਟੀ ਰੋਮਾਨਾ ਨੇ ਵੀ ਆਪਣੇ ਲਾਈਵ ਹੋ ਕੇ ਇਹੀ ਗੱਲ ਕੀਤੀ ਹੈ ਕਿ ਜਦੋਂ ਆਮ ਆਦਮੀ ਪਾਰਟੀ ਬਣੀ ਸੀ, ਜਦੋਂ ਆਮ ਆਦਮੀ ਪਾਰਟੀ ਨਵੀਂ ਨਵੀਂ ਸੀ, ਪਹਿਲਾ ਵਾਅਦਾ ਇਹਨਾਂ ਦਾ ਇਹੀ ਸੀ ਕਿ ਪੰਜਾਬ 'ਚ ਜਿਹੜੇ ਨਸ਼ੇ ਨੇ ਉਹਨਾਂ ਨੂੰ ਖਤਮ ਕਰ ਦਿੱਤਾ ਜਾਏਗਾ। ਪਰ ਕੀ ਹੌਲੀ ਹੌਲੀ ਸਮੇਂ ਦੇ ਨਾਲ ਇੱਥੇ ਨਸ਼ੇ ਖਤਮ ਹੋਏ ਨੇ? ਤਾਂ ਕਿਤੇ ਨਾ ਕਿਤੇ ਆਪਾਂ ਇਹ ਵੀ ਕਹਿ ਸਕਦੇ ਹਾਂ। ਤਾਂ ਇੱਥੇ ਨਾਲ ਆਪਣੇ ਨਾਲ ਕਾਲਰ ਵੀ ਜੁੜ ਚੁੱਕੇ ਨੇ, ਆਪਾਂ ਕਾਲਰ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਉਹ ਕਰਦੇ ਹਾਂ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸਤਿ ਸ਼੍ਰੀ ਅਕਾਲ ਮੈਡਮ, ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਲਾਈਵ ਪ੍ਰੋਗਰਾਮ ਦਾ ਜੋ ਵਿਸ਼ਾ ਹੈ, ਹਾਲਾਂਕਿ ਉਹ ਇਹ ਹੈ ਕਿ ਅਕਾਲੀ ਦਲ ਦੇ ਆਗੂ ਜਿਹੜੇ ਨੇ ਬੰਟੀ ਰੋਮਾਨਾ, ਉਹਨਾਂ ਨੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਘੇਰੀ ਹੈ ਤੇ ਨਿਸ਼ਾਨੇ ਸਾਧੇ ਨੇ ਨਸ਼ਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਬਿਲਕੁਲ ਮੈਡਮ, ਬਿਲਕੁਲ, ਚਾਹੇ ਉਹ ਬੰਟੀ ਰੋਮਾਨਾ ਹੋਣ, ਚਾਹੇ ਕਿਸੇ ਅਦਰ ਪਾਰਟੀ ਦਾ ਕੋਈ ਵਰਕਰ ਹੋਵੇ ਜਾਂ ਕੋਈ ਉਮੀਦਵਾਰ ਹੋਵੇ, ਚਾਹੇ ਕੋਈ ਆਮ ਇਨਸਾਨ ਹੋਵੇ ਜੀ, ਜਦੋਂ ਸਰਕਾਰਾਂ ਦੀ ਕਾਰਜਕਾਰੀ ਤੇ ਸਵਾਲ ਉੱਠਦੇ ਆ ਜੀ, ਤਾਂ ਉਸ ਬੰਦੇ ਦੀ ਅਸੀਂ ਸ਼ਲਾਘਾ ਕਰਦੇ ਆ ਜਿਹੜਾ ਬੰਦਾ ਉਸ ਕੁਐਸਚਨ ਨੂੰ ਚੱਕਦਾ, ਉਸ ਪ੍ਰਸ਼ਨ ਨੂੰ ਚੱਕਦਾ ਜੋ ਸਾਨੂੰ ਸਾਰਿਆਂ ਨੂੰ ਚੱਕਣਾ ਚਾਹੀਦਾ ਜੀ।
ਜੀ। ਜੀ।
ਦੇਖੋ, ਇਹ ਸਵਾਲ ਬਣਦਾ ਹੈ, ਸਰਕਾਰਾਂ ਤੇ ਸਵਾਲ ਬਣਦਾ ਹੈ ਵੀ ਕਿੱਥੇ ਤੁਸੀਂ 24 ਘੰਟੇ 'ਚ ਨਸ਼ਾ ਬੰਦ ਕਰਨ ਦੀ ਗੱਲ ਕਰਦੇ ਸੀਗੇ, 24 ਘੰਟੇ ਨਾ ਸੌਰੀ ਹਫ਼ਤੇ ਦੇ ਵਿੱਚ ਨਸ਼ਾ ਬੰਦ ਕਰਨ ਦੀ ਗੱਲ ਕਰਦੇ ਸੀ, 24 ਘੰਟੇ ਦੇ ਵਿੱਚ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਲੋਕਾਂ ਨੇ ਬੇਅਦਬੀ ਕੀਤੀ ਸੀ ਉਹਨਾਂ ਨੂੰ ਸਲਾਖਾਂ ਤੱਕ ਪਹੁੰਚਾਉਣ ਦੀ, ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਕਰਦੇ ਸੀ।
ਜੀ। ਜੀ ਜੀ।
ਉਹਨਾਂ ਵਾਅਦਿਆਂ ਨੂੰ ਲੈ ਕੇ ਜਾਂ ਉਹਨਾਂ ਮੁੱਦਿਆਂ ਨੂੰ ਲੈ ਕੇ ਤੁਸੀਂ ਸਰਕਾਰਾਂ ਤਾਂ ਬਣਾ ਲਈਆਂ, ਲੇਕਿਨ ਉਸ ਚੀਜ਼ ਤੇ ਕੰਮ ਨਹੀਂ ਜੀ ਹੋਇਆ, ਵਰਕ ਨਹੀਂ ਜੀ ਹੋਇਆ ਬਿਲਕੁਲ ਵੀ।
ਬਿਲਕੁਲ, ਦੇਖੋ ਕੰਮ ਦੀ, ਵਰਕ ਦੀ ਹੀ ਇੱਥੇ ਗੱਲ ਕਿਤੇ ਨਾ ਕਿਤੇ ਬੰਟੀ ਰੋਮਾਨਾ ਦੇ ਵੱਲੋਂ ਕੀਤੀ ਜਾ ਰਹੀ ਹੈ। ਜੇਕਰ ਇੱਥੇ ਸੰਜੀਵ ਜੀ ਆਪਾਂ ਗੱਲ ਲਗਾ ਕੇ ਦੇਖੀਏ ਕਿ ਇੱਥੇ ਨਾ ਸਿਰਫ ਆਮ ਆਦਮੀ ਪਾਰਟੀ, ਅਕਾਲੀ ਦਲ ਦੇ ਆਗੂ ਨੇ ਉਹ, ਅਕਾਲੀ ਦਲ ਦੇ ਸਮੇਂ ਕਿੰਨਾ ਕੁ ਨਸ਼ਾ ਪੰਜਾਬ ਦੇ ਵਿੱਚ ਸੀ ਇਹ ਵੀ ਬਖੂਬੀ ਜਾਣਦੇ ਹੋਣਗੇ। ਤਾਂ ਜੇਕਰ ਆਪਾਂ ਇੱਥੇ ਗੱਲ ਕਰਦੇ ਕਿ ਸਾਰੀਆਂ ਹੀ ਸਰਕਾਰਾਂ ਵਾਅਦੇ ਤਾਂ ਬਹੁਤ ਕਰਦੀਆਂ ਨੇ, ਪਰ ਵਾਅਦੇ ਪੂਰੇ ਇੱਥੇ ਕਿਹੜੀ ਸਰਕਾਰ ਕਰਦੀ ਹੈ, ਕੀ ਲੱਗਦਾ?
ਦੇਖੋ ਮੈਡਮ, ਵਾਅਦਿਆਂ ਦੀ ਗੱਲ ਜੇ ਆਪਾਂ ਕਰੀਏ ਤਾਂ ਉਹ ਵੀ ਦੋ ਚਾਰ ਕੁ ਮੁੱਦੇ ਹੁੰਦੇ ਆ ਇਹਨਾਂ ਪਾਰਟੀਆਂ ਕੋਲ। ਇਹਨਾਂ ਦੋ ਚਾਰ ਮੁੱਦਿਆਂ ਤੇ ਹੀ ਸਰਕਾਰਾਂ ਇਹਨਾਂ ਦੀਆਂ ਬਣ ਜਾਂਦੀਆਂ ਜੀ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹੋਏ ਹੁੰਦੇ ਆ, ਪਹਿਲੀ ਗੱਲ ਹੈ ਉਹ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜਾਂਦਾ। ਅਗਰ ਪੂਰਾ ਕੀਤਾ ਜਾਂਦਾ ਤਾਂ ਉਹਨਾਂ ਨੂੰ ਟੇਢੇ ਮੇਢੇ ਕਰਕੇ ਕੀਤਾ ਜਾਂਦਾ ਜੀ। ਟੇਢੇ ਮੇਢੇ ਮਤਲਬ ਜੇ ਅਸੀਂ ਹੁਣ ਮੌਜੂਦਾ ਸਰਕਾਰ ਦੀ ਗੱਲ ਕਰੀਏ ਜੀ, ਇਹਨਾਂ ਨੇ ਬਿਜਲੀ ਜਿਹੜੀ ਗੱਲ ਕੀਤੀ ਸੀ ਵੀ ਬਿਜਲੀ ਮੁਫਤ ਦੇਵਾਂਗੇ, ਉਸ ਤੋਂ ਬਾਅਦ ਕਿ ਕਿੰਨਾ ਲੋਡ ਆ ਜਾਂ ਕਿੰਨਾ ਨਹੀਂ ਲੋਡ, ਜਾਂ ਕਿਹੜੀ ਕੈਟਾਗਰੀ ਤੇ ਪੈਣੀ ਨਹੀਂ ਪੈਣੀ, ਇਹ ਕੋਈ ਪ੍ਰਸ਼ਨ ਜਿਹੜੇ ਆ ਇਹ ਅਲੱਗ ਹੋ ਜਾਂਦੇ ਆ। ਲੇਕਿਨ ਜਿਹੜਾ ਉਹ 600 ਯੂਨਿਟ ਵਾਲਾ ਜਿਹੜਾ ਸਿਸਟਮ ਰੱਖਿਆ ਜੀ, ਉਹਦੇ ਵਿੱਚ ਜੇ ਅਸੀਂ ਦੇਖਿਆ ਜਾਵੇ ਜਿਹੜੇ ਆਮ ਨਾਰਮਲ ਲੋਕ ਹੈ, ਜਿਨ੍ਹਾਂ ਨੇ ਪੱਖਿਆਂ ਤੱਕ ਹੀ ਜਿਹੜੇ ਲੋਕ ਸੀਮਿਤ ਹੈ, ਉਹ ਵੀ ਹੱਥਾਂ ਦੇ ਵਿੱਚ ਬਿੱਲ ਚੱਕੀ ਫਿਰਦੇ ਆ। ਉਹ ਵੀ ਸਰਕਾਰਾਂ ਨੂੰ ਕਹਿ ਰਹੇ ਆ ਵੀ ਤੁਸੀਂ ਬਿੱਲ ਮਾਫ ਦੀ ਗੱਲ ਕਰਦੇ, 600 ਯੂਨਿਟ ਦੀ ਗੱਲ ਕਰਦੇ ਆ, ਸਾਡੇ 30 30 35 35 ਹਜ਼ਾਰ ਬਿੱਲ ਆ ਗਏ। ਅਗਰ ਉਹ ਫ੍ਰੀ ਦੇ ਵੀ ਰਹੇ ਆ ਤਦ ਵੀ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਆ। ਇਸ ਤਾਂ ਕਹਿੰਦੇ ਨੇ ਸਰਕਾਰਾਂ ਕਦੇ ਫ੍ਰੀ ਦੇ ਪਿੱਛੇ ਨਾ ਲਾਉਣ, ਹਾਂ ਰੇਟ ਘੱਟ ਕਰਨ ਦੀ ਜਾਂ ਮਹਿੰਗਾਈ ਘੱਟ ਕਰਨ ਦੀ ਗੱਲ ਕਰਨ ਜੀ।
ਬਿਲਕੁਲ ਜੀ ਬਿਲਕੁਲ, ਹਾਲਾਂਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਨਹੀਂ ਕੀਤੀ ਜਾਂਦੀ ਹੈ, ਇਹ ਗੱਲ ਫਿਲਹਾਲ ਅਲੱਗ ਹੈ। ਚਲੋ, ਤੇ ਜੇਕਰ ਆਪਾਂ ਇਸ ਵਿਸ਼ੇ ਦੀ ਗੱਲ ਕਰਦੇ ਹਾਂ ਕਿ ਇੱਥੇ ਬੰਟੀ ਰੋਮਾਨਾ ਨੇ ਨਿਸ਼ਾਨੇ ਤਾਂ ਸਾਧ ਦਿੱਤੇ ਨੇ, ਕੀ ਲੱਗਦਾ ਹੈ ਕਿ ਵਾਕਈ ਜਦੋਂ ਆਮ ਆਦਮੀ ਪਾਰਟੀ ਆਈ ਸੀ, ਬਣੀ ਸੀ, ਇਹਨਾਂ ਦਾ ਪਹਿਲਾ ਵੱਡਾ ਦਾਅਵਾ ਇਹ ਸੀ, ਵਾਅਦਾ ਵੀ ਇਹ ਸੀ ਲੋਕਾਂ ਦੇ ਨਾਲ ਕਿ ਨਸ਼ੇ ਜਿਹੜੇ ਨੇ ਉਹ ਖਤਮ ਕਰ ਦਿਆਂਗੇ, ਪਰ ਸਮੇਂ ਦੇ ਨਾਲ ਜਿੱਦਾਂ ਜਿੱਦਾਂ ਆਪਾਂ ਦੇਖਿਆ ਹਾਲਾਤ ਬਦਲੇ ਨੇ, ਜਿਹੜੀ ਕਿਤੇ ਨਾ ਕਿਤੇ ਸਥਿਤੀਆਂ ਬਦਲੀਆਂ ਨੇ, ਤਾਂ ਹੌਲੀ ਹੌਲੀ ਜਦੋਂ ਇਹਨਾਂ ਚੀਜ਼ਾਂ ਨੂੰ ਆਪਾਂ ਐਨਾਲਾਈਜ਼ ਕਰਦੇ ਹਾਂ, ਹਾਲ ਹੀ ਦੀ ਜਿਹੜੀ ਲੋਕ ਸਭਾ ਚੁਣਾਵ ਹੋਇਆ ਸੀ, ਉਸ ਚੁਣਾਵ ਦੇ ਵਿੱਚ ਕਿਤੇ ਨਾ ਕਿਤੇ ਲੋਕਾਂ ਨੇ ਰਿਜ਼ਲਟ ਵੀ ਇਹਨਾਂ ਨੂੰ ਦੇ ਦਿੱਤਾ ਹੈ, ਕਿਉਂਕਿ 3 ਸੀਟਾਂ ਮਿਲੀਆਂ ਸੀ। ਤੇ ਕਿਤੇ ਨਾ ਕਿਤੇ ਦੇਖੋ ਭਗਵੰਤ ਮਾਨ ਜੀ ਇੱਥੇ ਇਹ ਚੀਜ਼ਾਂ ਤਾਂ ਕਹਿ ਰਹੇ ਸੀ ਕਿ ਅਸੀਂ 13-0 ਦੀ ਜਿਹੜੀ ਜਿੱਤ ਹੈ ਉਹ ਕਰਾਂਗੇ, ਪਰ ਇੱਥੇ ਸੀਟਾਂ 3 ਮਿਲੀਆਂ। ਤਾਂ ਇਹਨਾਂ ਸਭ ਚੀਜ਼ਾਂ ਦੇਖ ਕੇ, ਇਹਨਾਂ ਸਭ ਕੁਝ ਹੋਣ ਤੋਂ ਬਾਅਦ ਵੀ ਇੱਥੇ ਕੀ ਲੱਗਦਾ ਹੈ ਕਿ ਹੁਣ ਸਰਕਾਰਾਂ ਨੂੰ ਥੋੜਾ ਗੌਰ ਕਰਨਾ ਚਾਹੀਦਾ ਇਹਨਾਂ ਮਸਲਿਆਂ ਤੇ?
ਦੇਖੋ ਮੈਡਮ, 3 ਸਾਲ ਦੇ ਕਰੀਬ ਹੋ ਜਾ ਰਹੇ ਹੈ ਜੀ ਸਰਕਾਰ ਨੂੰ। ਬਚੇ ਪਿਛਲੇ 2 ਸਾਲ, 2 ਸਾਲ ਤੇ ਤੁਸੀਂ 6 ਮਹੀਨੇ ਵੈਸੇ ਕੱਢ ਦੋ, ਜਿਹੜੇ ਇੱਕ ਚੋਣ ਜਾਬਤੇ ਚ ਆ ਜਾਂਦੇ ਆ ਜਾਂ ਸਰਕਾਰਾਂ ਉਹਨਾਂ ਦੇ ਟਾਈਮ ਤੇ ਆ ਕੇ ਮਹੀਨੇ 2 ਮਹੀਨੇ ਦੇ ਵਿੱਚ ਥੋੜਾ ਬਹੁਤਾ ਕੰਮ ਕਰਦੀਆਂ, ਉਹ ਕੱਢ ਦੋ, ਰਹਿ ਗਿਆ 1.5 ਸਾਲ ਜੀ। 1.5 ਸਾਲ ਦੇ ਵਿੱਚ ਤੁਸੀਂ ਕਿੰਨਾ ਕੁ ਕਰ ਲਓਗੇ ਜੋ ਤੁਸੀਂ 3 ਸਾਲ ਦੇ ਵਿੱਚ ਕੀਤਾ? ਅਗਰ 3 ਸਾਲ ਦੇ ਵਿੱਚ ਕਿਸੇ ਵੀ ਵਿਸ਼ੇ ਨੂੰ ਲੈ ਕੇ ਉਸ ਤੇ ਗੌਰ ਕਰਨ ਦੀ ਜਾਂ ਉਸ ਤੇ ਅਮਲ ਕਰਨ ਦੀ ਜਾਂ ਅਮਲ ਕਰਾਉਣ ਦੀ ਤੁਸੀਂ ਗੱਲ ਕੀਤੀ ਹੁੰਦੀ, ਤਾਂ ਸਾਨੂੰ ਅੱਜ ਭ੍ਰਿਸ਼ਟਾਚਾਰੀ ਤੇ ਨੱਥ ਪਈ ਦਿਖਦੀ, ਸਾਨੂੰ ਅੱਜ ਨਸ਼ੇ ਤੇ ਨੱਥ ਪਈ ਦਿਖਦੀ, ਸਾਨੂੰ ਅੱਜ ਲੁੱਟਾਂ ਖੋਹਾਂ ਤੇ ਨੱਥ ਪਈ ਦਿਖਦੀ। ਮੈਡਮ, ਇਹਨਾਂ ਵਿਸ਼ਿਆਂ ਤੇ ਜੇ ਅਸੀਂ ਗੱਲ ਕਰਦੇ ਹਾਂ, ਪਤਾ ਨਹੀਂ ਕਿੰਨੇ ਕੁ ਅੰਕੜਿਆਂ 'ਚ ਜਿਹੜਾ ਕੇਸਾਂ ਦੇ ਵਿੱਚ ਵਾਧਾ ਹੋਇਆ, ਉਹ ਤੁਸੀਂ ਜਾ ਕੇ ਔਨ ਰਿਕਾਰਡ ਵੀ ਦੇਖ ਸਕਦੇ ਹੋ ਥਾਣਿਆਂ ਦੇ ਵਿੱਚ ਜੀ।
ਬਿਲਕੁਲ ਜੀ ਬਿਲਕੁਲ, ਔਨ ਰਿਕਾਰਡ ਤਾਂ ਹਾਲਾਂਕਿ ਹੈ ਹੀ ਹੈ, ਪਰ ਜੇਕਰ ਇੱਥੇ ਸੰਜੀਵ ਜੀ, ਜਿੱਦਾਂ ਤੁਸੀਂ ਵੀ ਗੱਲ ਕਰ ਰਹੇ ਹੋ ਕਿ ਸਾਰੀਆਂ ਹੀ ਇਹਨਾਂ ਚੀਜ਼ਾਂ ਦੇ ਉੱਤੇ ਸਰਕਾਰਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਸੀ, ਗੌਰ ਕਰਨ ਦੀ ਜ਼ਰੂਰਤ ਸੀ, ਇੱਥੇ ਕੀ ਲੱਗਦਾ ਹੈ ਕਿ ਨਸ਼ੇ ਦਾ ਇਹ ਜਿਹੜਾ ਇੱਕ ਤਰੀਕੇ ਦਾ ਮਸਲਾ ਹੈ, ਇਹ ਹੁਣ ਬਹੁਤ ਵੱਡਾ ਮੁੱਦਾ ਬਣ ਚੁੱਕਿਆ ਹੈ? ਕਿਉਂਕਿ ਆਏ ਦਿਨ ਪੰਜਾਬ 'ਚ ਜੇਕਰ ਆਪਾਂ ਅੰਕੜੇ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹਾਂ, ਨਿੱਤ ਰੋਜ਼ ਜਿਹੜੇ ਨਸ਼ਾ ਤਸਕਰੀ ਦੇ ਮਾਮਲੇ ਨਿਕਲ ਕੇ ਸਾਹਮਣੇ ਆ ਰਹੇ ਨੇ, ਲਗਾਤਾਰ ਜਿਹੜੇ ਨਸ਼ਾ ਤਸਕਰ ਗ੍ਰਿਫਤਾਰ ਵੀ ਹੋ ਰਹੇ ਨੇ, ਪਰ ਫਿਰ ਵੀ ਨਸ਼ਾ ਤੇ ਜਿਹੜੀ ਠੱਲ ਹੈ ਉਹ ਕਿਉਂ ਨਹੀਂ ਪੈ ਰਹੀ?
ਦੇਖੋ ਮੈਡਮ, ਅਗਰ ਉਸ ਵਿਸ਼ੇ ਤੇ ਵਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰੋਗੇ, ਕੰਮ ਕਰਨ ਦੀ ਕੋਸ਼ਿਸ਼ ਕਰੋਗੇ, ਫਿਰ ਉਹ ਕਿਤੇ ਨਾ ਕਿਤੇ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਉਸ ਕੰਮ ਨੂੰ ਤੁਸੀਂ ਨਿਪਟਾ ਸਕਦੇ ਆ, ਨਿਬੇੜ ਸਕਦੇ ਆ ਜੀ।
ਹਾਂਜੀ।
ਲੇਕਿਨ ਅਗਰ ਅਸੀਂ ਗੱਲਾਂ ਬਾਤਾਂ ਦੇ ਵਿੱਚ ਜਾਂ ਅਸੀਂ ਲੋਕਾਂ ਨੂੰ ਮੁੱਦਿਆਂ ਤੋਂ ਭਟਕਾ ਕੇ ਹੋਰ ਮੁੱਦਿਆਂ ਦੇ ਵਿੱਚ ਉਲਝਾ ਕੇ ਰੱਖਣ ਦੀ ਗੱਲ ਕਰੋਗੇ, ਤਾਂ ਸਾਨੂੰ ਨਹੀਂ ਲੱਗਦਾ ਉਹਨਾਂ ਚੀਜ਼ਾਂ ਤੇ ਨੱਥ ਪੈ ਸਕੂਗੀ, ਉਹਨਾਂ ਚੀਜ਼ਾਂ ਤੇ ਨਕੇਲ ਕੱਸ ਸਕਣਗੇ ਸਰਕਾਰਾਂ। ਜਿਹੜੀਆਂ ਲੋਕ ਜਿਹੜੀਆਂ ਕਹਿ ਰਹੇ ਆ ਵੀ ਇਹਨਾਂ ਚੀਜ਼ਾਂ ਤੇ ਨਕੇਲ ਕੱਸ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਬਿਲਕੁਲ, ਹਾਲਾਂਕਿ ਨਕੇਲ ਕੱਸਣੀ ਚਾਹੀਦੀ ਹੈ, ਪਰ ਸਰਕਾਰਾਂ ਕੀ ਨੇ, ਸਰਕਾਰਾਂ ਚੀਜ਼ਾਂ ਨੂੰ ਗੋਲਮੋਲ ਕਰਕੇ ਹੋਰ ਹੀ ਪਾਸੇ ਲੈ ਜਾਂਦੀਆਂ ਨੇ। ਜਿੱਦਾਂ ਕਿ ਪੰਜਾਬ 'ਚ ਸਭ ਤੋਂ ਵੱਡੇ ਜਿਹੜੇ ਮੁੱਦੇ ਹਾਲ ਹੀ ਦੇ ਵਿੱਚ ਚੱਲ ਰਹੇ ਨੇ, ਕਿਸਾਨ ਅੰਦੋਲਨ ਦਾ ਮੁੱਦਾ ਚੱਲ ਰਿਹਾ, ਦੂਜੇ ਪਾਸੇ ਅਕਾਲੀ ਦਲ ਦਾ ਜਿਹੜਾ ਇਹ ਕਿਤੇ ਨਾ ਕਿਤੇ ਸਥਿਤੀਆਂ ਨੇ, ਉਹਨਾਂ ਨੂੰ ਲੈ ਕੇ ਆਪਾਂ ਚਰਚਾ ਜਿਹੜੀ ਹੈ ਹਮੇਸ਼ਾ ਹੀ ਕਰਦੇ ਰਹਿੰਦੇ ਹਾਂ। ਤੀਸਰਾ ਜਿਹੜਾ ਕਿਤੇ ਨਾ ਕਿਤੇ ਮਸਲਾ ਹੈ, ਤੀਸਰਾ ਮਸਲਾ ਆਪਾਂ ਕਹਿ ਸਕਦੇ ਹਾਂ ਇੱਥੇ ਨਸ਼ਿਆਂ ਦਾ ਹੈ, ਕਿਉਂਕਿ ਨਸ਼ੇ ਜਿਹੜੇ ਨੇ ਉਹ ਹਾਲਾਂਕਿ ਪੰਜਾਬ ਦੇ ਵਿੱਚ ਨਹੀਂ ਬਲਕਿ ਪੂਰੇ ਵਰਲਡ ਲੈਵਲ ਤੇ ਨਸ਼ੇ ਨੇ, ਪਰ ਇਹਨਾਂ ਸਭ ਦੇ ਵਿੱਚ ਪੰਜਾਬ ਦਾ ਇੱਕ ਅਜਿਹਾ ਨਾਂ ਸ਼ਾਮਿਲ ਹੋਣਾ ਕਿ ਪੰਜਾਬ 'ਚ ਨਸ਼ੇ ਬਹੁਤ ਨੇ, ਕੀ ਲੱਗਦਾ ਹੈ ਕਿ ਇੱਥੇ ਝੂਠੇ ਅੰਕੜੇ ਵੀ ਆਪਾਂ ਕਹਿ ਸਕਦੇ ਹਾਂ ਕਿ ਦੇਖਣ ਨੂੰ ਮਿਲਦੇ ਨੇ?
ਮੈਡਮ, ਇਹਨਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਜਿਹੜੇ ਕਾਨੂੰਨ ਬਣੇ ਹੋਏ ਆ ਜੀ, ਉਹਨਾਂ ਦੀ ਮੌਕੇ ਦੇ ਜੋ ਡਿਪਾਰਟਮੈਂਟ ਆ, ਮੌਕੇ ਦਾ ਪ੍ਰਸ਼ਾਸਨ, ਮੌਕੇ ਦੇ ਅਫਸਰਾਂ ਵੱਲੋਂ ਉਹ ਕਾਨੂੰਨ ਦੀ ਆੜ ਦੇ ਵਿੱਚ ਏਦਾਂ ਦੇ ਕੇਸ ਬਣਾਏ ਗਏ ਆ, ਏਦਾਂ ਦੇ ਕੇਸ ਬਣਾਏ ਗਏ ਆ ਵੀ ਅਗਰ ਤੁਸੀਂ ਗਰਾਊਂਡ ਜ਼ੀਰੋ ਤੇ ਜਾ ਕੇ, ਜੇਲ੍ਹਾਂ 'ਚ ਜਾ ਕੇ ਤੁਸੀਂ ਸਰਚਿੰਗ ਕਰੋਗੇ ਤਾਂ ਤੁਹਾਨੂੰ ਏਦਾਂ ਦੇ ਬੰਦੇ ਮਿਲਣਗੇ।
ਜੀ,
ਅਗਰ ਤੁਸੀਂ ਕਿਸੇ ਨੂੰ ਪੁੱਛੋਗੇ ਵੀ ਤੇਰੇ ਤੇ ਕਿਹੜਾ ਕੇਸ ਹੈ, ਉਹ ਬੰਦਾ ਬੋਲੂਗਾ ਮੇਰੇ ਤੇ ਚਿੱਟੇ ਦਾ ਕੇਸ ਹੈ। ਚਿੱਟੇ ਦਾ ਕੇਸ ਕਿੰਨਾ? ਮੇਰੇ ਤੇ ਇੰਨਾ ਗ੍ਰਾਮ ਪਾਇਆ, ਇੰਨਾ ਗ੍ਰਾਮ ਪਾਇਆ। ਭਾਈ ਸਾਹਿਬ, ਤੁਸੀਂ ਕਦੇ ਚਿੱਟਾ ਦੇਖਿਆ? ਬੰਦਾ ਬੋਲੂਗਾ ਮੈਂ ਨਹੀਂ ਜੀ ਦੇਖਿਆ। ਕਹਿਣ ਦਾ ਮਤਲਬ ਹੈ ਉਹ ਲੋਕ ਸਿਰਫ ਅੰਕੜਿਆਂ 'ਤੇ ਚੱਕੇ ਗਏ ਆ, ਕਾਗਜ਼ਾਂ 'ਤੇ ਚੱਕੇ ਗਏ ਆ, ਕਿਉਂਕਿ ਇੱਧਰ ਡਿਪਾਰਟਮੈਂਟ ਜਿਹੜੇ ਨਾਲ ਜੁੜੇ ਹੋਏ ਸੀਗੇ ਉਹਨਾਂ ਦੇ ਪ੍ਰਮੋਸ਼ਨਾਂ ਦਾ ਦੌਰ ਚੱਲਦਾ ਸੀ ਵੀ ਜਿੰਨੇ ਤੁਸੀਂ ਕੇਸ ਲੈ ਕੇ ਆਉਂਗੇ, ਜਿੰਨੇ ਤੁਸੀਂ ਮੁਲਜ਼ਮਾਂ ਨੂੰ ਫੜੋਗੇ, ਉਹਦੇ ਹਿਸਾਬ ਨਾਲ ਚਾਹੇ ਉਹ ਸੱਚੇ ਆ ਚਾਹੇ ਝੂਠੇ ਆ, ਕਾਗਜ਼ਾਂ ਦੇ ਵਿੱਚ ਮੁਲਜ਼ਮ ਹੋਣਾ ਚਾਹੀਦਾ, ਕਾਗਜ਼ਾਂ ਦੇ ਵਿੱਚ ਧਾਰਾ ਲੱਗੀ ਹੋਣੀ ਚਾਹੀਦੀ ਆ, ਚਾਹੇ ਅਸਲੀ ਫੜਿਆ ਨਕਲੀ ਫੜਿਆ ਉਹਦੇ ਤੇ ਗੌਰ ਨਹੀਂ, ਸਿਰਫ ਕਾਨੂੰਨ ਦਾ ਮਿਸਯੂਜ਼ ਹੋਇਆ। ਇਸੇ ਕਰਕੇ ਪੰਜਾਬ ਦੇ ਵਿੱਚ ਜ਼ਿਆਦਾ ਹੋਇਆ, ਹਾਲਾਂਕਿ ਪੂਰੇ ਹਿੰਦੁਸਤਾਨ ਦਾ ਕਾਨੂੰਨ ਹੈ ਜੀ, ਪੰਜਾਬ ਦੇ ਵਿੱਚ ਇਸ ਚੀਜ਼ ਦੀ ਜ਼ਿਆਦਾ ਕਿਤੇ ਨਾ ਕਿਤੇ ਧੱਜੀਆਂ ਉਡਾਈਆਂ ਗਈਆਂ, ਕਾਨੂੰਨ ਦੀ ਆੜ ਲਈ ਗਈ ਹੈ। ਇਸੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਉਹ ਨਸ਼ਿਆਂ 'ਚ ਨੌ 'ਚ ਜ਼ਿਆਦਾ ਬਦਨਾਮ ਹੈਗਾ ਨਸ਼ਾ, ਲੇਕਿਨ ਓਨਾ ਨਸ਼ਾ ਨਹੀਂ ਹੈਗਾ ਜਿੰਨਾ ਦਿਖਾਇਆ ਜਾ ਰਿਹਾ ਜਾਂ ਜਿੰਨਾ ਸਾਨੂੰ ਦਿਖ ਰਿਹਾ ਜੀ।
ਬਿਲਕੁਲ ਜੀ ਬਿਲਕੁਲ, ਹਮੇਸ਼ਾ ਹੀ ਦੇਖੋ ਕਿਤੇ ਨਾ ਕਿਤੇ ਅੰਕੜਿਆਂ ਦੀ ਵੀ ਗੱਲ ਹੁੰਦੀ ਰਹਿੰਦੀ ਹੈ ਤੇ ਪੰਜਾਬ ਦਾ ਨਾਂ ਹਮੇਸ਼ਾ ਹੀ ਨਸ਼ਿਆਂ ਦੇ ਵਿੱਚ ਆਉਂਦਾ ਹੈ, ਆਪਾਂ ਨੂੰ ਪਤਾ ਹੀ ਹੈ। ਤੇ ਸਭ ਤੋਂ ਵੱਡੀ ਗੱਲ ਇੱਥੇ ਇਹੀ ਹੈ ਸੰਜੀਵ ਜੀ ਕਿ ਹਮੇਸ਼ਾ ਹੀ ਨਸ਼ਿਆਂ ਦੀ ਜਿਹੜੀ ਇਹ ਗੱਲਾਂ ਨੇ ਸਰਕਾਰਾਂ ਗੋਲ-ਮੋਲ ਕਰਕੇ ਪੇਸ਼ ਕਰਦੀਆਂ ਨੇ, ਪਰ ਜੇਕਰ ਇੱਥੇ ਜਦੋਂ ਵੀ ਸਰਕਾਰਾਂ ਤੋਂ ਸਵਾਲ ਪੁੱਛਿਆ ਜਾਂਦਾ ਹੈ ਕਿ ਨਸ਼ਿਆਂ ਦੇ ਮਾਮਲੇ ਦੇ ਵਿੱਚ ਆਖਿਰ ਤੁਸੀਂ ਕੀਤਾ ਕੀ ਹੈ, ਸਰਕਾਰਾਂ ਦਾ ਇੱਥੇ ਇੱਕੋ ਹੀ ਜਵਾਬ ਹੁੰਦਾ ਹੈ ਕਿ ਸਾਡੀ ਤਾਂ ਪੁਲਿਸ ਪ੍ਰਸ਼ਾਸਨ ਇੱਥੇ ਕੰਮ ਕਰ ਰਹੀ ਹੈ, ਲਗਾਤਾਰ ਕਰ ਰਹੀ ਹੈ। ਪਰ ਇੱਥੇ ਹਾਲਾਤ ਕਿਹੜੇ ਬਣ ਜਾਂਦੇ ਨੇ ਕਿ ਇਹ ਜਿਹੜੇ ਕੰਮ ਨੇ ਉਹ ਹੋ ਹੀ ਨਹੀਂ ਪਾਉਂਦੇ।
ਦੇਖੋ ਮੈਡਮ, ਨਿਰਾ ਪੂਰਾ ਜਿਹੜਾ ਅਸੀਂ ਇਲਜ਼ਾਮ ਦੋਸ਼ ਅਸੀਂ ਪੁਲਿਸ ਨੂੰ ਵੀ ਨਹੀਂ ਦੇ ਸਕਦੇ।
ਜੀ ਜੀ ਬਿਲਕੁਲ,
ਕਿਉਂਕਿ ਕਈ ਥਾਵਾਂ ਤੇ ਕਈ ਕੇਸਾਂ ਦੇ ਵਿੱਚ ਇਹਨਾਂ ਨੂੰ ਵੀ ਉੱਪਰ ਮੰਤਰੀ ਸੰਤਰੀਆਂ ਦਾ, ਰਾਜਨੀਤਿਕ ਲੋਕਾਂ ਦਾ ਜਿਹੜਾ ਪ੍ਰੈਸ਼ਰ ਪੈ ਜਾਂਦਾ ਹੈ ਜਦੋਂ ਏਦਾਂ ਦੇ ਪ੍ਰੈਸ਼ਰ ਪੈ ਜਾਂਦੇ ਆ ਫਿਰ ਉਹਨਾਂ ਦੇ ਹੱਥ ਬੰਨੇ ਜਾਂਦੇ ਆ, ਜੋ ਆਪਣੀ ਡਿਊਟੀ ਨੌਕਰੀ ਸਾਹਮਣੇ ਅਗਲਾ ਮਜਬੂਰ ਹੋ ਜਾਂਦਾ, ਕਿਉਂਕਿ ਹਰ ਇੱਕ ਬੰਦੇ ਦੇ ਪੇਟ ਲੱਗਿਆ ਹੋਇਆ, ਹਰ ਇੱਕ ਬੰਦੇ ਦੇ ਨਾਲ ਪਰਿਵਾਰ ਜੁੜਿਆ ਹੋਇਆ, ਰੋਟੀ ਦਾ ਮਸਲਾ ਬੰਦੇ ਨੂੰ ਸੋਚਣਾ ਪੈਂਦਾ।
ਜੀ।
ਕਈ ਲੋਕ ਇਸ ਕਰਕੇ ਪੁਲਿਸ ਡਿਪਾਰਟਮੈਂਟ ਦੇ ਬੰਦੇ ਆ ਜਿਹੜੇ ਉਹਨਾਂ ਨੂੰ ਨਾ ਚਾਹ ਕੇ ਵੀ ਇਹ ਚੀਜ਼ਾਂ ਕਰਨੀਆਂ ਪੈਂਦੀਆਂ। ਲੇਕਿਨ ਅਗਰ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ 100% ਚੋਂ 10-15% ਵੀ ਜਿਹੜੀਆਂ ਕਾਲੀਆਂ ਵੀ ਭੇਡਾਂ ਕਿਤੇ ਨਾ ਕਿਤੇ ਵੜ ਜਾਂਦੀਆਂ, ਨਿਕਲ ਚਲੇ ਜਾਂਦੀਆਂ, ਅਗਰ ਉਹ ਕਿਸੇ ਡਿਪਾਰਟਮੈਂਟ ਦੇ ਵਿੱਚ 15% 10% ਵੀ ਆ ਗਈਆਂ ਤਾਂ ਜਿਹੜਾ ਬਾਕੀ ਦਾ ਡਿਪਾਰਟਮੈਂਟ ਇਮਾਨਦਾਰੀ ਨਾਲ ਕੰਮ ਕਰ ਰਿਹਾ ਜਾਂ ਕਰਨਾ ਚਾਹੁੰਦਾ ਉਹਨਾਂ ਨੂੰ ਕਰਨ ਨਹੀਂ ਦਿੱਤਾ ਜਾਂਦਾ ਜੀ।
ਬਿਲਕੁਲ, ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ ਜਿੱਦਾਂ ਕਿ ਆਪਾਂ ਹਮੇਸ਼ਾ ਕਹਿੰਦੇ ਆ ਕਿ ਕਾਲੀਆਂ ਭੇਡਾਂ, ਤੇ ਦੂਜੇ ਪਾਸੇ ਜੇਕਰ ਆਪਾਂ ਉਦਾਹਰਨ ਦੇ ਕੇ ਸਮਝਾਈਏ ਇੱਥੇ ਦਰਸ਼ਕਾਂ ਨੂੰ ਤਾਂ ਇੱਕ ਮੱਛਲੀ ਪੂਰੇ ਤਲਾਅ ਨੂੰ ਗੰਦਾ ਕਰ ਦਿੰਦੀ ਹੈ, ਉਹ ਸਿਸਟਮ ਹੋ ਜਾਂਦਾ ਹੈ। ਕਿਉਂ? ਕਿਉਂਕਿ ਜੇਕਰ ਕੁਝ ਕੁ ਪ੍ਰਸ਼ਾਸਨ ਦੇ ਕੁਝ ਕੁ ਕਰਮਚਾਰੀ ਚੰਗੇ ਢੰਗ ਦੇ ਨਾਲ ਕੰਮ ਨਹੀਂ ਕਰਦੇ ਤੇ ਕੁਝ ਕੁ ਪ੍ਰਸ਼ਾਸਨ ਦੇ ਵਿੱਚ ਹੀ ਇਮਾਨਦਾਰ ਲੋਕ ਵੀ ਨੇ। ਉਹ ਇਮਾਨਦਾਰ ਲੋਕਾਂ ਦੀ ਜੇਕਰ ਆਪਾਂ ਮਿਸਾਲ ਦੀ ਗੱਲ ਕਰਦੇ ਹਾਂ ਤਾਂ ਬਹੁਤ ਇੱਥੇ ਕੁਝ ਕੁ ਮਹੀਨਿਆਂ ਪਹਿਲਾਂ ਦੀ ਗੱਲ ਹੈ ਕਿ ਇੱਕ ਕਿਤੇ ਨਾ ਕਿਤੇ ਹਵਲਦਾਰ ਪੁਲਿਸ ਪ੍ਰਸ਼ਾਸਨ ਤੋਂ ਤੰਗ ਇੰਨਾ ਆ ਜਾਂਦਾ ਹੈ ਕਿ ਉਹ ਬੋਲਦਾ ਹੈ ਕਿ ਰਿਸ਼ਵਤ ਇੰਨੀ ਜ਼ਿਆਦਾ ਲਈ ਜਾਂਦੀ ਹੈ ਕਿ ਮੈਂ ਇਸ ਡਿਪਾਰਟਮੈਂਟ ਦੇ ਵਿੱਚ ਕੰਮ ਹੀ ਨਹੀਂ ਕਰਨਾ ਚਾਹੁੰਦਾ। ਤਾਂ ਅਜਿਹੇ ਲੋਕ ਜਿਹੜੇ ਨੇ ਉਹ ਜਾਂ ਤਾਂ ਆਪ ਕਿਨਾਰਾ ਕਰ ਲੈਂਦੇ ਨੇ ਜਾਂ ਫਿਰ ਕਿਤੇ ਨਾ ਕਿਤੇ ਉਹ ਲੋਕ ਜਿਹੜੇ ਨੇ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਵੀ ਕਾਫੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ।
ਦੇਖੋ ਮੈਡਮ, ਹਰ ਇੱਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਮੰਨ ਲਓ ਪੁਲਿਸ ਡਿਪਾਰਟਮੈਂਟ ਦੀ ਇੱਕ ਜੂਨੀਅਰ ਬੰਦਾ ਕੋਈ ਗੱਲ ਕਰ ਰਿਹਾ ਚਾਹੇ ਕੋਈ ਸੀਨੀਅਰ ਆਪਣੇ ਉੱਤੋਂ ਸੀਨੀਅਰ ਦੀ ਗੱਲ ਕਰ ਰਿਹਾ ਜੀ।
ਜੀ। ਜੀ ਜੀ ਜੀ।
ਗੱਲ ਉੱਥੇ ਆ ਜਾਂਦੀ ਆ ਵੀ ਅਗਰ ਉਹ ਇਮਾਨਦਾਰੀ ਨਾਲ ਚੱਲਣਾ ਚਾਹੁੰਦਾ, ਜਿਹੜੇ ਨਾਲ ਵਾਲੇ ਆ ਜੀ ਜਿਹੜੇ ਇਮਾਨਦਾਰੀ ਨੂੰ ਪਸੰਦ ਨਹੀਂ ਕਰਦੇ ਜਾਂ ਲੋਕਾਂ ਨੂੰ ਹਮੇਸ਼ਾ ਹੀ ਠੱਗ ਕੇ ਲੁੱਟ ਕੇ ਪੈਸਾ ਖਾਣਾ ਚਾਹੁੰਦੇ ਆ, ਉਹ ਇੱਕ ਬੰਦੇ ਦੀ ਪੇਸ਼ ਨਹੀਂ ਚੱਲਣ ਦਿੰਦੇ। ਜਾਂ ਤਾਂ ਉੱਥੋਂ ਬੰਦਾ ਫਿਰ ਨੌਕਰੀ ਛੱਡਦਾ, ਜਾਂ ਫਿਰ ਨੀਵਾਂ ਹੋ ਕੇ ਉੱਥੇ ਉਹਨਾਂ ਨੂੰ ਉਹ ਕੰਮ ਕਰਨ ਦਿੰਦਾ ਜੋ ਕਾਨੂੰਨ ਤੋਂ ਬਾਹਰ ਹੁੰਦਾ, ਜੋ ਜੇ ਕਾਨੂੰਨ ਦੀ ਉਲੰਘਣਾ ਹੁੰਦੀ ਹੈ ਜੀ। ਕਹਿਣ ਦਾ ਮਤਲਬ ਇਹ ਹੈ, ਅਗਰ ਅਸੀਂ ਆਪਣੀ ਡਿਊਟੀ ਦੇ ਵਿੱਚ ਇਮਾਨਦਾਰੀ ਰੱਖਣਾ ਚਾਹੁੰਦੇ ਹਾਂ, ਅਗਰ ਕੋਈ ਕੇਸ ਬਾਹਰ ਆਉਂਦਾ ਤਾਂ ਕੇਸ ਦੇ ਉੱਤੇ ਸਰਕਾਰਾਂ ਨੂੰ ਗੌਰ ਕਰਨੀ ਚਾਹੀਦੀ ਹੈ, ਉਹਨਾਂ ਮਹਿਕਮਿਆਂ ਨੂੰ ਗੌਰ ਕਰਨੀ ਚਾਹੀਦੀ ਹੈ ਜਿਹੜੇ ਮਹਿਕਮਿਆਂ ਨੇ ਉਹਨਾਂ ਚੀਜ਼ਾਂ ਤੇ ਕਾਬੂ ਕਰਨਾ ਹੁੰਦਾ। ਉਸ ਭਰਾ ਦੀ ਅਸੀਂ ਆਡੀਓ ਵੀਡੀਓ ਤੇ ਅਸੀਂ ਦੇਖ ਲਈ, ਸਭ ਕੁਝ ਦੇਖ ਲਿਆ, ਲੇਕਿਨ ਉਸ ਤੇ ਕੀ ਐਕਸ਼ਨ ਹੋਇਆ, ਕੀ ਨਹੀਂ ਹੋਇਆ, ਉਸ ਦੀ ਰਿਪੋਰਟ ਕਿਸੇ ਕੋਲ ਨਹੀਂ ਜੀ ਹੈ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਜੀ ਤੁਹਾਡਾ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਡੇ ਨਾਲ ਇੱਥੇ ਇੱਕ ਹੋਰ ਕਾਲਰ ਜਿਹੜੇ ਨੇ ਉਹ ਜੁੜ ਚੁੱਕੇ ਨੇ, ਆਪਾਂ ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਹੈ ਇਸ ਵਿਸ਼ੇ ਤੇ ਉਹ ਕਰ ਲੈਨੇ ਆ। ਹੈਲੋ।
ਹੈਲੋ, ਨਮਸਕਾਰ ਮੈਡਮ।
ਨਮਸਕਾਰ ਸਰ, ਕਿੱਥੋਂ ਬੋਲਦੇ ਹੋ?
ਮਾਨਸਾ ਤੋਂ ਬੋਲਦਾ ਜੀ, ਰਜਿੰਦਰ।
ਹਾਂਜੀ ਰਾਜਿੰਦਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ। ਕੀ ਕਹਿਣਾ ਚਾਹੋਗੇ ਰਾਜਿੰਦਰ ਜੀ, ਅੱਜ ਅਕਾਲੀ ਆਗੂ ਜਿਹੜੇ ਨੇ ਬੰਟੀ ਰੋਮਾਨਾ, ਉਹਨਾਂ ਨੇ ਲਾਈਵ ਹੋ ਕੇ ਪੰਜਾਬ ਸਰਕਾਰ ਨੂੰ ਘੇਰਿਆ ਹੈ, ਨਸ਼ਿਆਂ ਦੇ ਖਿਲਾਫ ਕਿਤੇ ਨਾ ਕਿਤੇ ਨਿਸ਼ਾਨੇ ਵੀ ਸਾਧੇ ਨੇ।
ਦੇਖੋ ਜੀ, ਇਹ ਤਾਂ ਘੇਰਨਾ ਤਾਂ ਦੇਖੋ ਲੀਡਰ ਨੇ, ਇਹਨਾਂ ਦਾ ਹੱਕ ਬਣਦਾ ਹੈ, ਪਰ ਬੰਟੀ ਰੋਮਾਣੇ ਨੂੰ ਉਹ ਇੱਕ ਗਿੱਲ ਕੀ ਹੈ ਨਛੱਤਰ ਸਿੰਘ ਪਤਾ ਨਹੀਂ ਕੀ, ਉਹ ਉਸ ਨੇ ਘੇਰਿਆ ਹੋਇਆ ਸੀਗਾ।
ਜੀ,
ਇਹ ਤਾਂ ਇੱਕ ਦੂਜੇ ਨੂੰ ਘੇਰ ਘਰਾਈ ਕਰੀ ਜਾਂਦੇ ਨੇ। ਇਹਨਾਂ ਦੇ ਤਾਂ ਇਹ ਬਿਜ਼ਨਸ ਹੈ ਮੈਡਮ ਇਹਨਾਂ ਇਹ ਪੰਜਾਬ ਭਲਾਈ ਦੀਆਂ ਪਾਲਿਸੀਆਂ ਨਹੀਂ ਹਨ, ਇਹ ਤਾਂ ਆਪ ਨੂੰ ਸੁਰਖੀਆਂ 'ਚ ਰੱਖਣ ਵਾਸਤੇ ਇਹਨਾਂ ਨੇ ਇੱਕ ਉਹ ਕਰ ਰੱਖਿਆ ਫਰਮਾ ਜਾਂ ਬਣਾ ਰੱਖਿਆ, ਬਸ ਉਹਦੇ ਮੁਤਾਬਕ ਹੀ ਚੱਲੀ ਜਾਂਦੇ ਨੇ।
ਜੀ। ਜੀ।
ਵੈਸੇ ਇਹਦੇ 'ਚ ਪੰਜਾਬ ਦੇ ਹੱਕ ਵਾਸਤੇ ਕੱਢਣ ਪਾਉਣ ਨੂੰ ਕੁਛ ਨਹੀਂ।
ਬਿਲਕੁਲ ਜੀ, ਬਿਲਕੁਲ। ਤੇ ਰਾਜਿੰਦਰ ਜੀ, ਇੱਥੇ ਕੀ ਕਹਿਣਾ ਚਾਹੋਗੇ ਕਿ ਪੰਜਾਬ ਦਾ, ਦੇਖੋ ਮੈਂ ਇੱਥੇ ਸਵਾਲ ਸੰਜੀਵ ਜੀ ਤੋਂ ਵੀ ਪੁੱਛਿਆ ਹੈ ਕਿ ਇੰਨਾ ਅੰਕੜਾ ਨਹੀਂ ਹੈ ਜਿੰਨਾ ਬਣਾ ਕੇ ਦਿਖਾ ਦਿੱਤਾ ਜਾਂਦਾ ਹੈ। ਪੰਜਾਬ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਨਸ਼ਿਆਂ ਦੀ, ਤਾਂ ਇੰਨਾ ਅੰਕੜਾ ਪੰਜਾਬ ਦੇ ਵਿੱਚ ਨਹੀਂ ਹੈ ਜਿੰਨਾ ਵਰਲਡ ਲੈਵਲ ਤੇ, ਕਿਉਂਕਿ ਵਰਲਡ ਲੈਵਲ ਤੇ ਹੀ ਨਸ਼ਾ ਹੈ।
ਮੈਡਮ, ਮੈਂ ਤੁਹਾਨੂੰ ਦੱਸਦਾ ਜਿਹੜਾ ਨਸ਼ਾ ਸ਼ੁਰੂ ਕਿੱਥੋਂ ਹੈ
ਜੀ।
12 ਦੇਸ਼ ਨੇ ਜਿਨ੍ਹਾਂ ਦੇ ਵਿੱਚ ਖਸਖਸ ਦੀ ਖੇਤੀ ਹੁੰਦੀ ਹੈ, ਜਿਹਦੇ ਚੋਂ ਹਿੰਦੁਸਤਾਨ ਇੱਕ ਹੈ। ਹਿੰਦੁਸਤਾਨ ਦੇ ਵਿੱਚ 3 ਸਟੇਟਾਂ 'ਚ ਹੁੰਦੀ ਹੈ, 3 ਸਟੇਟਾਂ ਦੀਆਂ ਗਾਹਾਂ 6-6 ਜ਼ਿਲ੍ਹੇ ਨੇ ਉੱਥੋਂ ਜਿਹੜੀ ਜਿੰਨੀ ਵੀ ਓਪੀਅਮ ਪੈਦਾ ਹੁੰਦੀ ਹੈ, ਉਹਦਾ 85% ਓਪੀਅਮ ਹੈ ਜਿਹੜਾ ਉਹ ਅਮਰੀਕਾ, ਇੰਗਲੈਂਡ ਤੇ ਕੈਨੇਡਾ ਲੈ ਕੇ ਜਾਂਦਾ ਹੈ।
ਜੀ। ਹਾਂਜੀ।
ਉੱਥੋਂ ਫਿਰ ਇਹ 45 ਓਪੀਓਡ ਬਣਾਉਂਦੇ ਨੇ ਉਹਦੇ। ਆਪਾਂ ਤੋਂ ਇਹ 5-7 ਹਜ਼ਾਰ ਰੁਪਏ ਕਿਲੋ ਲੈ ਕੇ ਜਾਂਦੇ ਨੇ। ਆਪਾਂ ਨੂੰ ਉਹ ਜਿਹੜੇ 45 ਓਪੀਓਡ ਬਣਾਉਂਦੇ ਨੇ, ਉਹ ਲਗਭਗ 5 ਲੱਖ ਰੁਪਏ ਦੇ ਦਿੰਦੇ ਨੇ ਮਤਲਬ ਪੈਸੇ ਆਪਾਂ ਤੋਂ ਚੀਜ਼ ਤਿਆਰ ਕਰਵਾ ਕੇ ਆਪਾਂ ਨੂੰ ਹੀ ਵੇਚਦੇ ਨੇ ਤੇ ਆਪਾਂ ਨੂੰ ਹੀ 10 ਗੁਣਾ, 20 ਗੁਣਾ, 50 ਗੁਣਾ ਉੱਚੇ ਰੇਟ ਤੇ ਵੇਚਦੇ ਨੇ ਤਾਂ ਕਿ ਉਹ ਕਮਾਈ ਕਰ ਸਕਣ।
ਜੀ।
ਦੂਜੀ ਗੱਲ, ਜਦੋਂ ਜਿਹੜੇ ਓਪੀਓਡ ਤਿਆਰ ਹੁੰਦੇ ਨੇ, ਉਹਨਾਂ ਨੂੰ ਇਹ ਨਸ਼ਾ ਕਹਿੰਦੇ ਨੇ।
ਜੀ।
ਉਹ ਨਸ਼ਾ ਜੇ ਹੁਣ ਉਹ ਨਸ਼ਾ ਹੋਵੇ ਤਾਂ ਆਪਣੇ ਹਿੰਦੁਸਤਾਨ ਨੇ 60 ਟਨ ਕੋਡੀਨ ਕਿਉਂ ਆਰਡਰ ਦਿੱਤਾ?
ਜਦੋਂ ਹਿੰਦੁਸਤਾਨ ਅੱਜ ਅਮਿਤ ਸ਼ਾਹ ਦਾ ਵੀ ਬਿਆਨ ਹੈ ਵੀ ਆਪਾਂ ਨਸ਼ੇ ਨਾਲ ਨਜਿੱਠਣਾ ਹੈ, ਨਜਿੱਠਣਾ ਅਸੀਂ ਨਜਿੱਠਣਾ, ਮਾਨ ਸਾਹਿਬ ਪਿੱਛੇ ਬੈਠੇ ਨੇ, ਮੰਗਾ ਕੇ ਤਾਂ ਤੁਸੀਂ ਰੱਖੀ ਜਾਂਦੇ ਹੋ, ਵੇਚੀ ਜਾਂਦੇ ਹੋ।
ਹੂੰ ਜੀ। ਹੂੰ
ਮਤਲਬ ਕਹਿਣ ਦਾ ਭਾਵ ਹੈ ਉੱਥੋਂ ਮੰਗਾ ਕੇ ਕੰਪਨੀਆਂ ਤੋਂ ਇਹ ਮੋਟਾ ਚੰਦਾ ਲੈਂਦੇ ਨੇ, ਇਲੈਕਸ਼ਨ ਫੰਡ ਲੈਂਦੇ ਨੇ, ਇਲੈਕਟੋਰਲ ਬਾਂਡ ਕਹਿੰਦੇ ਇਹਨੂੰ।
ਜੀ। ਹੂੰ
ਉਹ ਲੈ ਕੇ ਇਹਨਾਂ ਤੋਂ 35-35, ਮੇਰੇ ਕੋਲੇ ਲਿਸਟ ਹੈ 10-12 ਕੰਪਨੀਆਂ ਦੀ ਜਿਨ੍ਹਾਂ ਤੋਂ 35-35 ਕਰੋੜ ਰੁਪਇਆ ਹੁਣ ਲੋਕ ਸਭਾ ਦੀਆਂ ਚੋਣਾਂ 'ਚ ਲਿਆ ਇਹਨਾਂ ਨੇ।
ਹੂੰ
ਤੇ ਉਹਨਾਂ ਨੂੰ ਉਹ ਪੈਸੇ ਇਕੱਠੇ ਕਰਨ ਵਾਸਤੇ ਉਹਨਾਂ ਨੂੰ ਇਹ ਚੀਜ਼ਾਂ ਦੇ ਦਿੰਦੇ ਨੇ ਤੇ ਆਪ ਟੈਕਸ ਲੈ ਲੈਂਦੇ ਨੇ। ਉਦੋਂ ਗਾਹਾਂ ਜਦੋਂ ਉਹਨੂੰ ਲਿਕੁਇਡ ਪੀਣ ਵਾਲੀਆਂ ਬਣਾਉਂਦੇ ਨੇ ਜਾਂ ਖਾਣ ਵਾਲੀਆਂ ਚੀਜ਼ਾਂ ਬਣਾਉਂਦੇ ਨੇ, ਉਹ ਬੜੇ ਮਹਿੰਗੇ ਰੇਟ ਤੇ ਫੇਰ ਗਾਹਾਂ ਵੇਚਦੇ ਨੇ।
ਬਿਲਕੁਲ ਜੀ, ਬਿਲਕੁਲ। ਹੂੰ
ਉਦੋਂ ਫੇਰ ਇਹ ਇੱਕ ਨੰਬਰ 'ਚ 2 ਨੰਬਰ 'ਚ ਉਹਨਾਂ ਤੋਂ ਟੈਕਸ ਲੈਂਦੇ ਨੇ। ਮੈਡਮ ਨਾਲੇ ਤਾਂ ਇਹ ਉਹਨਾਂ ਦੇ ਸਿਰ ਤੇ ਸਾਰੇ ਪੈਸਿਆਂ ਕਰਕੇ ਚੋਣ ਮੁਹਿੰਮ ਚਲਾਈ ਜਾਂਦੇ ਨੇ ਤੇ ਨਾਲੇ ਆਪਾਂ ਲੋਕਾਂ ਨੂੰ ਬਦਨਾਮ ਕਰੀ ਜਾਂਦੇ ਨੇ ਨਸ਼ਾ।
ਹੂੰ
ਫਿਰ ਇਹਨਾਂ ਨੇ ਜੇ ਨਸ਼ਾ ਬੰਦ ਕਰਨਾ ਹੋਵੇ ਮੈਡਮ, ਇੱਕ ਅਨਿਲ ਜੈਨ ਨਾਂ ਦਾ ਬੰਦਾ ਹੈ, ਹੈਲਥ ਕੇਅਰ ਦਾ ਬੰਦਾ ਹੈਗਾ, ਉਹ ਬਜਾਜ health care the head of the department.
ਬਿਲਕੁਲ। ਹੂੰ ਜੀ।
ਉਹਨੂੰ 6000 ਟਨ ਜਿਹੜਾ ਇਹ ਨਸ਼ੀਲਾ ਪਦਾਰਥ ਤਿਆਰ ਕਰਨ ਵਾਸਤੇ ਕੁਛ ਗੁਜਰਾਤ ਤੇ ਕੁਛ ਇਹ ਜਿਹੜੇ ਏਰੀਏ ਨੇ ਉਹ ਦੇਤੇ ਹੁਣ ਤਾਂ ਕਿ ਮੂਹਰੇ ਹੋਵੇ।
ਹੂੰ
ਫਿਰ ਇੱਕ ਫੈਕਟਰੀ ਇਹ ਗਾਜੀਪੁਰ 'ਚ ਲੱਗੀ ਹੋਈ ਹੈ, ਇੱਕ ਨੀਮ 'ਚ ਮੱਧ ਪ੍ਰਦੇਸ਼ ਦੇ ਵਿੱਚ ਲਾਈ ਜਾਂਦੇ ਨੇ।
ਹੂੰ
ਉਹ ਕਾਹਦੇ ਵਾਸਤੇ ਲਾਉਂਦੇ ਨੇ?
ਜੀ। ਹੂੰ
ਜਦੋਂ ਐਡਾ ਵੱਡਾ ਪ੍ਰੋਜੈਕਟ ਇੱਕ ਗਾਜੀਪੁਰ ਦੇ ਵਿੱਚ ਹੈ, ਇੱਕ ਨੀਮਚ ਦੇ ਵਿੱਚ ਹੈ, ਇੱਕ ਹੋਰ ਵੱਡਾ ਲਾ ਰਹੇ ਨੇ ਜਿਹੜਾ ਇੱਕ ਸਾਲ ਨੂੰ ਬਣ ਕੇ ਤਿਆਰ ਹੋ ਜਾਊਗਾ, ਮੇਰਾ ਇੱਥੇ ਨਸ਼ੇ ਦੀ ਸਪਲਾਈ ਹੋਊਗੀ।
ਹਾਂਜੀ। ਹੂੰ
ਮਤਲਬ ਕਹਿਣ ਦਾ ਭਾਵ ਹੈ ਵੀ ਸਰਕਾਰਾਂ ਦੋਗਲੀ ਨੀਤੀ ਤੇ ਚੱਲਦੀਆਂ ਨੇ, ਲੋਕਾਂ ਨੂੰ ਫਸਾਉਣ ਵਾਸਤੇ ਇਹਨਾਂ ਦੇ ਦੰਦ ਹੋਰ ਨੇ ਤੇ ਵੱਡੀਆਂ ਪਾਰਟੀਆਂ ਤੋਂ ਚੰਦਾ ਲੈਣ ਵਾਸਤੇ, ਇਲੈਕਟੋਰਲ ਬਾਂਡ ਲੈਣ ਵਾਸਤੇ, ਉਹਨਾਂ ਤੋਂ ਪੈਸੇ ਲੈਣ ਵਾਸਤੇ, ਚੋਣ ਮੁਹਿੰਮਾਂ ਚਲਾਉਣ ਵਾਸਤੇ ਉਹਨਾਂ ਨੂੰ ਕਮਾਈ ਦਾ ਇਹ ਸਾਧਨ ਦਿੱਤਾ ਹੋਇਆ।
ਹੂੰ ਜੀ। ਹੂੰ ਬਿਲਕੁਲ ਜੀ, ਬਿਲਕੁਲ।
ਇਹ ਚੀਜ਼ ਹੈ ਨਸ਼ੇ ਦੀ ਹਕੀਕਤ। ਜੇ ਹੁਣ ਮੰਨ ਲਓ ਵੀ ਨਸ਼ਾ ਜਿਹੜਾ ਕੋਡੀਨ ਹੈ ਮੈਡਮ, ਇੱਕ ਮੈਂ ਇਹਦੇ ਥੋੜਾ ਜਿਹਾ ਅੰਕੜਾ ਦੱਸਦਾ, ਇੱਕ ਬੋਤਲ ਸ਼ੀਸ਼ੀ ਹੈ ਜਿਹੜੀ ਕਰੈਕ, ਉਹਦੇ ਵਿੱਚ 200 mg ਹੈ ਜਿਹੜਾ ਨਸ਼ਾ।
ਹੂੰ ਜੀ।
200 mg ਕਹਿਣ ਦਾ ਭਾਵ ਇਹ ਹੈ ਵੀ 1 ਗ੍ਰਾਮ ਦਾ ਪੰਜਵਾਂ ਹਿੱਸਾ ਹੈ ਇੱਕ ਸ਼ੀਸ਼ੀ ਦੇ ਵਿੱਚ। 1 ਗ੍ਰਾਮ ਦੇ ਵਿੱਚ 5 ਸ਼ੀਸ਼ੀਆਂ ਬਣਦੀਆਂ ਨੇ।
ਜੀ।
1 ਕਿਲੋ ਦੇ ਵਿੱਚ 1000 ਗ੍ਰਾਮ ਹੈ।
ਹੂੰ
ਇਹਦਾ ਮਤਲਬ ਇਹ ਹੋ ਗਿਆ ਵੀ 1000 ਗ੍ਰਾਮ ਦੀ 5000 ਸ਼ੀਸ਼ੀ ਬਣੂਗੀ। 5000 ਸ਼ੀਸ਼ੀ ਜੇ ਬਣਦੀ ਹੈ, ਕਿਸੇ ਤੋਂ ਫੜੀ ਜਾਂਦੀ ਹੈ, ਤਾਂ 1 ਕਿਲੋ ਕੋਡੀਨ ਹੁੰਦੀ ਹੈ, ਤਾਂ ਉਹ 10 ਸਾਲ ਸਜ਼ਾ ਦਾ ਉਹਦੇ ਵਾਸਤੇ ਪ੍ਰਾਵਧਾਨ ਹੈ।
ਹੂੰ ਜੀ। ਹੂੰ
ਗੱਲ ਕਰੇ ਕਰਦੇ ਕੀ ਨੇ, 11 ਸ਼ੀਸ਼ੀਆਂ ਫੜ ਲੈਂਦੇ ਨੇ, ਸਜ਼ਾ 10, ਮਤਲਬ 500 ਗੁਣਾ ਜ਼ਿਆਦੇ।
ਬਿਲਕੁਲ ਜੀ, ਬਿਲਕੁਲ। ਹੂੰ
ਅੰਕੜਿਆਂ ਮੁਤਾਬਕ ਹੈ ਮੈਡਮ, 500 ਗੁਣਾ ਜ਼ਿਆਦਾ ਇਹ ਸਜ਼ਾ ਜ਼ਿਆਦਾ ਕਰੀ ਜਾਂਦੇ ਨੇ, 500 ਗੁਣਾ ਇਹ ਕੇਸ ਜ਼ਿਆਦਾ ਪਾਈ ਜਾਂਦੇ ਨੇ, 500 ਗੁਣਾ ਜ਼ਿਆਦਾ ਇਹ ਹਿੰਦੁਸਤਾਨ ਨੂੰ, ਪੰਜਾਬ ਨੂੰ ਬਦਨਾਮ ਕਰੀ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਜਿਹੜੀ ਇਹ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਚਲਾਈ ਹੈ, ਇਹ ਨਸ਼ੇ ਦੇ ਖਿਲਾਫ ਨਹੀਂ, ਇਹ ਨੌਜਵਾਨ ਪੀੜ੍ਹੀ ਦੇ ਖਿਲਾਫ ਹੈ। ਇਹਨਾਂ ਨੇ ਉਸ ਨਸ਼ੇ ਦੇ ਨਾਂ ਤੇ ਮਾਰ ਦੇਣੇ ਨੇ, ਉਸ ਨਸ਼ੇ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਅੰਦਰ ਮਾਰ ਦੇਣੇ ਨੇ, ਉਸ ਡਰ ਦੇ ਬਾਹਰ ਭੱਜ ਗਏ, ਉਸ ਬਾਹਰ ਭੱਜ ਜਾਣਗੇ, ਉਸ ਡੌਂਕੀਆਂ ਲਾ ਲਾ ਕੇ ਦਰਿਆਵਾਂ ਸਮੁੰਦਰਾਂ 'ਚ ਡੁੱਬ ਜਾਣਗੇ। ਇਹਨਾਂ ਨੇ ਨੌਜਵਾਨੀ ਦਾ ਘਾਣ ਕਰਨਾ ਹੈ।
ਬਿਲਕੁਲ ਜੀ, ਬਿਲਕੁਲ।
ਤੇ ਆਪ ਇਹਨਾਂ ਨੇ ਮਾਫੀਆਂ ਲੈ ਕੇ ਚੌਧਰਗਿਰੀਆਂ ਕਰਨਾ। 1947 ਦੇ ਵਿੱਚ ਚਾਚੇ ਨੇ, ਬਾਪੂ ਨੇ, ਪਟੇਲ ਨੇ, ਜਿਨਾਹ ਨੇ 12 ਲੱਖ ਕਤਲ ਕਰਾਤਾ ਸੀ, ਕਿਸੇ ਨੂੰ ਇੱਕ ਦਿਨ ਦੀ ਸਜ਼ਾ ਨਹੀਂ ਹੋਈ। ਸਾਰੇ ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਸਾਰੇ ਬਣ ਗਏ, ਸਾਰਿਆਂ ਦੇ ਪਰਿਵਾਰ ਨੇ। ਇਹ ਜਿਹੜੇ ਇਸ ਤਰ੍ਹਾਂ ਬਦਨਾਮ ਕਰਦੇ ਨੇ, ਇਹ ਉਹਨਾਂ ਲੋਕਾਂ ਦੇ ਹੀ ਗਾਹਾਂ ਪੁੱਤ ਪੋਤੇ ਨੇ ਜਿਹੜੇ ਪੰਜਾਬ ਨਾਲ ਤੇ ਹਿੰਦੁਸਤਾਨ ਨਾਲ ਦਗਾ ਕਮਾ ਰਹੇ ਨੇ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਆਪਣੀ ਜਿਹੜੀ ਤਮਾਮ ਜਾਣਕਾਰੀ ਹੈ ਸਾਡੇ ਨਾਲ ਸਾਂਝੀ ਕੀਤੀ। ਹਾਂਜੀ, ਅੱਜ ਦਾ ਅਸੀਂ ਜੋ ਇੱਥੇ ਵਿਸ਼ਾ ਲੈ ਕੇ ਆਏ ਸੀ, ਉਹ ਵਿਸ਼ਾ ਇੱਥੇ ਹੀ ਸੀ ਕਿ ਕਿਤੇ ਨਾ ਕਿਤੇ ਅਕਾਲੀ ਆਗੂ ਜਿਹੜੇ ਨੇ ਉਹਨਾਂ ਨੇ ਇੱਥੇ ਕਿਤੇ ਨਾ ਕਿਤੇ ਨਿਸ਼ਾਨੇ ਤਾਂ ਸਾਧ ਦਿੱਤੇ ਨੇ, ਪਰ ਜੇਕਰ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਨਸ਼ਿਆਂ ਦੀ, ਕਿ ਇਹ ਨਸ਼ੇ ਹਾਲਾਂਕਿ ਕਿਸ ਤਰੀਕੇ ਦੇ ਨਾਲ ਜਿਹੜੇ ਬੰਦ ਹੋ ਸਕਦੇ ਨੇ, ਕਿੱਦਾਂ ਕਿੱਦਾਂ ਇਹਨਾਂ ਦੇ ਉੱਤੇ ਜਿਹੜਾ ਕੰਮ ਹੈ ਉਹ ਹੋ ਸਕਦਾ ਹੈ, ਪਰ ਜੇਕਰ ਹਮੇਸ਼ਾ ਦੀ ਤਰ੍ਹਾਂ ਨਸ਼ਿਆਂ ਤੇ ਗੱਲ ਕੀਤੀ ਜਾਵੇ ਤਾਂ ਨਸ਼ਿਆਂ ਤੇ ਠੱਲ ਕਦੋਂ, ਆਖਿਰ ਕਦੋਂ ਨਸ਼ਿਆਂ ਤੇ ਜਿਹੜੀ ਠੱਲ ਹੈ ਉਹ ਪਏਗੀ ਤੇ ਕਦੋਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਨਸ਼ੇ ਜਿਹੜੇ ਨੇ ਉਹ ਖਤਮ ਹੋਣਗੇ? ਕਿਉਂਕਿ ਹਮੇਸ਼ਾ ਹੀ ਕਿਤੇ ਨਾ ਕਿਤੇ ਇਹ ਜਿਹੜੇ ਸਵਾਲ ਨੇ ਸਰਕਾਰਾਂ ਦੇ ਉੱਤੇ ਉੱਠਦੇ ਨੇ। ਜਿੱਦਾਂ ਹੁਣ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਦਾ ਹੀ ਕਿਤੇ ਨਾ ਕਿਤੇ ਤਾਜ਼ੀ ਇੱਕ ਹੋਰ ਖਬਰ ਇੱਥੇ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹਾਂਗੀ, ਜਿੱਥੇ ਰਾਜਾ ਵੜਿੰਗ ਨੇ ਵੀ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਨੇ, ਪਰ ਉਹ ਨਿਸ਼ਾਨੇ ਜਿਹੜੇ ਉਹਨਾਂ ਨੇ ਸਾਧੇ ਨੇ ਉਹ ਹਸਪਤਾਲ ਦੀਆਂ ਸਹੂਲਤਾਂ ਨੂੰ ਲੈ ਕੇ ਨੇ, ਤੇ ਇੱਥੇ ਹੁਣ ਜਿਹੜੇ ਨਿਸ਼ਾਨੇ ਸਾਧੇ ਗਏ ਨੇ ਉਹ ਨਸ਼ਿਆਂ ਨੂੰ ਲੈ ਕੇ ਨੇ। ਤਾਂ ਪੰਜਾਬ ਸਰਕਾਰ ਹਮੇਸ਼ਾ ਹੀ ਇਦਾਂ ਘੇਰੇ ਦੇ ਵਿੱਚ ਜਿਹੜੀ ਹੈ ਉਹ ਆਉਂਦੀ ਹੈ, ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇੱਥੇ ਜਿਹੜੇ ਕੰਮ ਨੇ ਉਹ ਚੰਗੇ ਤਰੀਕੇ ਦੇ ਨਾਲ ਕਰਨੇ ਚਾਹੀਦੇ ਨੇ, ਤੇ ਕਾਫੀ ਹੱਦ ਤੱਕ ਇਹਨਾਂ ਕੰਮਾਂ ਤੋਂ ਵਾਕਿਫ ਹੋ ਕੇ ਗਰਾਊਂਡ ਜ਼ੀਰੋ ਤੇ ਜਾ ਕੇ ਜੇਕਰ ਇਹਨਾਂ ਕੰਮਾਂ ਦੀ ਜਾਂਚ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਕਿ ਇੱਥੇ ਬਹੁਤ ਜਿਹੜੀ ਸਿਚੁਏਸ਼ਨ ਹੈ ਉਹ ਦੇਖਣ ਵਾਲੀ ਹੋਵੇਗੀ। ਕਿਉਂਕਿ ਦੇਖੋ, ਉੱਪਰੋਂ ਕੰਮ ਪ੍ਰਸ਼ਾਸਨ ਨੂੰ ਕੰਮ ਦਿੱਤਾ ਜਾ ਰਿਹਾ ਸਰਕਾਰਾਂ ਦੇ ਵੱਲੋਂ, ਪਰ ਜੇਕਰ ਗੱਲ ਕਰਦੇ ਹਾਂ ਗਰਾਊਂਡ ਜ਼ੀਰੋ ਦੀ, ਤਾਂ ਗਰਾਊਂਡ ਜ਼ੀਰੋ ਤੇ ਕੰਮ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਹੋਣੇ ਚਾਹੀਦੇ ਨੇ, ਇੱਥੇ ਇਹਨਾਂ ਚੀਜ਼ਾਂ ਦੇ ਉੱਤੇ ਵੀ ਜਿਹੜਾ ਧਿਆਨ ਹੈ ਉਹ ਦੇਣਾ ਚਾਹੀਦਾ ਹੈ। ਤਾਂ ਜੇਕਰ ਤੁਹਾਡੀ ਵੀ ਇਸ ਵਿਸ਼ੇ ਨੂੰ ਲੈ ਕੇ ਕੋਈ ਰਾਏ ਹੈ ਤਾਂ ਸਾਡੇ ਨਾਲ ਤੁਸੀਂ ਸਾਂਝੀ ਕਰ ਸਕਦੇ ਹੋ। ਇਸੇ ਦੇ ਨਾਲ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।